ਅੱਜ ਜਿਹੜਾ ਆਪਾਂ ਪਲਾਟ ਲੈ ਕੇ ਆਇਆਂਗਾ, ਸੰਗਰੂਰ ਸ਼ਹਿਰ ਵਾਲਿਆਂ ਲਈ ਤੋਹਫਾ ਗਾ।
ਹਾਂ,
ਇਹਦਾ ਜਿਹੜਾ ਫਰੰਟ ਹੈਗਾ ਬਾਈ, ਕਾਰਨਰ ਹੈਗਾ, ਦੇਖੋ ਬਾਈਪਾਸ ਦੇ ਨਾਲ ਲੱਗਦਾ ਹੈਗਾ।
ਸਹੀ ਗੱਲ ਆ। ਠੀਕ ਆ,
ਤੇ ਇਧਰੋਂ ਬਾਈ 18 ਫੁੱਟੇ ਰਸਤੇ ਦੇ ਉੱਪਰ ਵੀ ਰੋਡ ਤੇ ਫਰੰਟ ਲੱਗਦਾ ਇਹਦਾ। ਇਹਦੀ ਬੈਕ ਦੀ 20 ਫੁੱਟੇ ਤੇ ਗਲੀ ਜਾਂਦਾ, ਰਸਤਾ ਜਾਂਦਾ ਪਲਾਟ ਦੇ, ਤੇ ਉਹ ਸਾਹਮਣੇ ਕੈਮਰਾ ਮਾਰਦੇ ਬਾਈ ਬੈਂਕ ਆ ਸਰਕਾਰੀ।
ਠੀਕ ਆ। ਜਮਾ ਸੰਗਰੂਰ ਸ਼ਹਿਰ ਦੇ ਕੋਲੇ ਆ ਬਈ, ਤੇ ਬਾਈਪਾਸ ਦੇ ਨਾਲ ਲੱਗਵਾ ਦੋ ਪਲਾਟ ਨੇ ਤੇ ਦੋਨੇ ਪਲਾਟ ਪੂਰੇ ਟੌਪ ਦੇ ਨੇ। ਠੀਕ ਹੈ ਜੀ, ਕੀ ਗੱਲਬਾਤ ਆ, ਕੀ ਰੇਟ ਹੈਗਾ, ਸਾਰੀ ਗੱਲਬਾਤ ਕਰ ਦਿਆਂਗੇ ਬਾਈ ਦੇ ਨਾਲ। ਤੇ ਇਹ ਪਲਾਟ ਦੀ ਜੇ ਤੁਹਾਨੂੰ ਖਾਸੀਅਤ ਆਪਾਂ ਦੱਸੇ ਵੀ ਤਿੰਨ ਰਾਸਤੇ ਨੇ, ਇੱਧਰ ਦੀ, ਉਧਰ ਦੀ ਤੇ ਪਰਲੇ ਪਾਸੋਂ ਦੀ। ਠੀਕ ਹੈ ਜੀ, ਚੌੜੇ ਰਾਸਤੇ ਨੇ। ਜੇ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਪਲਾਟ ਲੈਣਾ ਚਾਹੁੰਦੇ ਹੋ ਬਈ ਤਾਂ ਕਾਲ ਕਰ ਲਿਓ, ਨੰਬਰ ਦੇਵਾਂਗੇ। ਆਜੋ ਬਾਕੀ ਗੱਲਬਾਤ ਕਰਦੇ ਵੀ ਰੇਟ ਵਗੈਰਾ ਕੀ ਹੈਗਾ। ਆਜੋ ਬਈ ਗੱਲਬਾਤ ਕਰਦਾ ਵਿੱਕੀ ਬਾਈ ਦੇ ਨਾਲ। ਵਿੱਕੀ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵਿੱਕੀ?
ਸਤਿ ਸ੍ਰੀ ਅਕਾਲ ਬਾਈ। ਵਧੀਆ ਤਰਸੇਮ ਵੀਰੇ, ਤੁਸੀਂ ਸੁਣਾਓ?
ਵਧੀਆ ਵਧੀਆ। ਹੋਰ ਲੈ ਕੇ ਆ ਗਏ ਫਿਰ ਇਹ ਪਲਾਟ?
ਹਾਂਜੀ ਵੀਰੇ, ਅੱਜ ਜਿਹੜਾ ਆਪਾਂ ਪਲਾਟ ਲੈ ਕੇ ਆਇਆਂਗਾ, ਸੰਗਰੂਰ ਸ਼ਹਿਰ ਵਾਲਿਆਂ ਲਈ ਤੋਹਫਾ ਗਾ।
ਹਾਂ,
ਇੱਥੇ ਤੁਸੀਂ ਬਿਜ਼ਨਸ ਤਾਂ ਕਰ ਹੀ ਸਕਦੇ ਹੋ, ਕੋਠੀ ਵਗੈਰਾ, ਲੋਕੇਸ਼ਨ, ਕੋਈ ਵੀ ਕਾਰੋਬਾਰ ਕਰਨਾ।
ਠੀਕ ਆ,
ਦੇਖੋ ਬਾਈ, ਪਹਿਲਾਂ ਤਾਂ ਇਹਦਾ ਜਿਹੜਾ ਫਰੰਟ ਹੈਗਾ ਬਾਈ, ਕਾਰਨਰ ਹੈਗਾ, ਦੇਖੋ ਬਾਈਪਾਸ ਦੇ ਨਾਲ ਲੱਗਦਾ ਹੈਗਾ।
ਸਹੀ ਗੱਲ ਆ ਨਾ ਬਈ।
ਸੰਗਰੂਰ ਸ਼ਹਿਰ ਇੱਥੋਂ ਬਾਈ ਤਕਰੀਬਨ 1.5-2 ਕਿਲੋਮੀਟਰ ਰਹਿ ਜਾਂਦਾ ਤਰਸੇਮ। ਤੇ ਇਧਰੋਂ ਬਾਈ 18 ਫੁੱਟੇ ਰਸਤੇ ਦੇ ਉੱਪਰ ਵੀ ਰੋਡ ਤੇ ਫਰੰਟ ਲੱਗਦਾ ਇਹਦਾ।
ਠੀਕ ਆ,
ਤੇ ਰਹੀ ਗੱਲ ਬਾਈ ਬੈਕ ਦੀ, ਬੈਕ ਦੀ 20 ਫੁੱਟੇ ਤੇ ਗਲੀ ਜਾਂਦਾ, ਰਸਤਾ ਜਾਂਦਾ ਪਲਾਟ ਦੇ, ਤੇ ਉਹ ਸਾਹਮਣੇ ਕੈਮਰਾ ਮਾਰਦੇ ਬਾਈ ਬੈਂਕ ਆ ਸਰਕਾਰੀ।
ਠੀਕ ਆ, ਠੀਕ ਆ। ਲੈ ਵੀ ਜਾਣੀ ਕਿ ਤਿੰਨ ਰਸਤੇ ਪੈਂਦੇ ਨੇ ਨਾ ਇੱਕ ਪਲਾਟ ਨੂੰ।
ਹਾਂਜੀ ਬਾਈ, ਤਿੰਨ ਰਸਤੇ ਪੈਂਦੇ ਨੇ। ਤੇ ਬਾਈ ਜਿਹੜਾ ਮੇਰਾ ਵੀਰ ਕੋਈ ਖਰੀਦਣ ਦਾ ਚਾਹਵਾਨ ਆ, ਕੋਈ ਕੋਠੀ, ਕੁਛ ਵੀ ਕਾਰੋਬਾਰ ਕਰਨਾ ਚਾਹੁੰਦਾ ਜਾਂ ਕੋਈ ਪ੍ਰਾਪਰਟੀ ਲਈ ਲੈ ਕੇ ਛੱਡਣਾ ਚਾਹੁੰਦਾ, ਬਹੁਤ ਵਧੀਆ ਲੋਕੇਸ਼ਨ ਤੇ ਪਲਾਟ ਪਿਆ ਹੈਗਾ ਇਹ ਸੰਗਰੂਰ ਦੀਆਂ ਜੜ੍ਹਾਂ ਦੇ ਵਿੱਚ, ਉੱਪਲੀ ਰੋਡ ਤੇ ਜਦੋਂ ਜਾਂਦੇ ਆਗੇ ਆਪਾਂ।
ਹਾਂ, ਹੂੰ, ਹਾਂ, ਠੀਕ ਆ।
ਤੇ ਏਰੀਆ ਬਾਈ ਇਹ 425 ਗਜ ਹੈਗਾ, ਮਤਲਬ 8.5 ਵਿਸਵੇ ਦੇ ਤਕਰੀਬਨ ਲਵੇ ਪਲਾਟ ਆ ਵੀਰੇ।
ਕਿੰਨਾ ਏਰੀਆ ਕਿੰਨਾ ਬਈ ਇਹ? ਹਾਂ ਹਾਂ, ਠੀਕ ਆ।
ਤੇ ਬਾਈ ਜੇ ਸਮੇਂ ਦੀ ਗੱਲ ਕਰੀਏ, ਰਜਿਸਟਰੀ ਦੀ ਸਮਾਂ ਵੀ ਮਿਲ ਜੂਗਾ ਆਪਾਂ ਨੂੰ।
ਹੂੰ, ਹਾਂ
ਤੇ ਜੇ ਹੁਣ ਗੱਲਬਾਤ ਕਰਦੇ ਆਪਾਂ ਰੇਟ ਦੀ, ਬਾਈ ਰੇਟ ਦੀ ਗੱਲਬਾਤ ਕਰੀਏ, ਰੇਟ ਇਹਦੀ ਪਾਰਟੀ ਵੱਲੋਂ ਡਿਮਾਂਡ ਆ ਜਿਹੜੀ ਉਹ ਤਕਰੀਬਨ 7000 ਰੁਪਈਆ ਗਜ ਦੀ ਆ।
ਹਾਂ, ਰੇਟ ਦੀ ਗੱਲਬਾਤ ਜੀ। 7000 ਰੁਪਏ ਗਜ਼ ਦੀ।
ਹਾਂ, ਤੇ ਜੇ ਇਹਦੇ ਵਿੱਚ ਮਾਣ ਤਾਣ ਜਿਹੜਾ ਖੁੱਲਾ ਹੋਊਗਾ, ਮੌਕੇ ਤੇ ਮਾਣ ਤਾਣ ਖੁੱਲਾ ਵੀ ਹੋਊਗਾ ਤੇ ਸਮਾਂ ਵੀ ਖੁੱਲਾ ਮਿਲੂਗਾ।
ਹਾਂ, ਸਮਾਂ ਵੀ ਖੁੱਲਾ ਮਿਲੂਗਾ।
ਤੇ ਬਾਈ ਬਾਕੀ ਜਿਹੜੀ ਗੱਲ ਆ ਗਈ ਬਾਈ, ਕਾਰਨਰ ਤੇ ਲੱਗ ਲਓ ਵੀ ਬਾਈਪਾਸ ਦੇ ਲਵੇ, ਸੰਗਰੂਰ ਵਾਸੀਆਂ ਨੂੰ, ਸਾਰੇ ਸ਼ਹਿਰ ਦਿਆਂ ਨੂੰ ਪਤਾ ਹੀ ਆ ਵੀ ਰੇਟ ਕੀ ਚੱਲ ਰਿਹਾ ਹੈਗਾ। ਪਰ ਜਿਹੜੀ ਬਾਈ ਨੇ 7000 ਰੁਪਈਆ ਡਿਮਾਂਡ ਕਰੀ ਆ, ਮੌਕੇ ਤੇ ਵਧੀਆ ਮਾਣ ਤਾਣ ਕਰਕੇ ਬਹੁਤ ਰੇਟ ਦੇ ਵਿੱਚ ਬਣ ਜੂਗਾ ਇਹ।
ਸਹੀ ਗੱਲ ਆ। ਠੀਕ ਆ।
ਤੇ ਬਾਕੀ ਗੱਲ ਬਾਈ, ਮੋਬਾਈਲ ਨੰਬਰ ਚੱਲ ਰਿਹਾ ਸਕਰੀਨ ਤੇ, ਇਹਦੇ ਬਾਈ ਸੰਪਰਕ ਕਰ ਲਓ।
ਹੂੰ, ਤੇ ਆਜੋ ਬਈ ਅਗਲਾ ਪਲਾਟ ਜੀ।
ਅਗਲਾ ਪਲਾਟ ਹੈਗਾ ਬਾਈ ਤਰਸੇਮ ਆਪਣਾ 500 ਗਜ ਦਾ, ਮਤਲਬ 10 ਵਿਸਵੇ, ਉਹ ਬੈਂਕ ਦੇ ਤਕਰੀਬਨ ਲਵੇ ਆਗਾ, ਜਿਹੜੀ ਸਰਕਾਰੀ ਬੈਂਕ ਆ।
ਹਾਂ, ਕਿਹੜੀ ਬੈਂਕ ਕਿਹੜੀ ਆ ਬਈ? ਉਰੇ ਕੋ ਸਾਹਮਣੇ ਬੈਂਕ ਆ?
ਹਾਂ, ਬੈਂਕ ਆ ਜੀ ਵੀਰੇ, ਇਹ ਬੈਂਕ ਆ ਗਈ ਵੀਰੇ ਉਰੇ ਸਰਕਾਰੀ।
ਹਾਂ, ਠੀਕ ਆ।
ਤੇ ਇਹਦੇ ਉੱਪਰ 18 ਫੁੱਟੇ ਰੋਡ ਦੇ ਲਵੇ ਇਹ ਪਲਾਟ ਹੈਗਾ।
ਹੂੰ, ਠੀਕ ਆ।
ਤੇ ਇਹਦੇ ਵੀ ਮਗਰ ਦੀ ਤਰਸੇਮ ਮੂਹਰੇ ਫਰੰਟ ਆ ਗਿਆ ਵੀਰੇ ਰੋਡ ਤੇ 18 ਫੁੱਟੇ ਤੇ, ਤੇ ਮਗਰ ਦੀ ਗਲੀ ਜਾਊ ਇਹਦੇ 20 ਫੁੱਟ।
ਹੂੰ, ਹਾਂ, ਯਾਨੀ ਕਿ ਦੋ ਰਾਸਤੇ ਇਹਨੂੰ ਵੀ ਹੈਗੇ ਨੇ।
ਦੋ ਰਸਤੇ ਹੈਗੇ ਨੇ ਬਾਈ। ਤੇ ਇਹਦਾ ਮਤਲਬ ਇਹ ਹੈਗਾ 500 ਗਜ ਦਾ ਜੀ, 500 ਗਜ ਇਹਦਾ ਮਤਲਬ ਸਾਈਜ਼ ਹੈਗਾ, ਤਕਰੀਬਨ 10 ਵਿਸਵੇ ਹੋ ਗਿਆ ਜੀ।
ਲੈ ਵੀ, ਠੀਕ ਆ। ਹੂੰ,
ਤੇ ਰੇਟ ਇਹਦਾ ਵੀ ਉਹੀ ਰਹਿਣਾ ਵੀਰੇ, ਡਿਮਾਂਡ ਇਹਦੀ ਵੀ 7000 ਹੀ ਗਜ ਦੀ ਹੈਗੀ, ਤੇ ਮੌਕੇ ਤੇ ਰੇਟ ਇਹਦਾ ਵੀ ਉਹੀ ਹੋ ਜੂ, ਮਾਨਤਾਨ ਸਮਾਂ ਮਿਲ ਜੂਗਾ।
ਲੈ ਲੈ ਵੀ ਇੱਕ ਇਹ ਵਾਲਾ ਪਲਾਟ। ਹਾਂ, ਇਹ ਵਾਲਾ ਆ ਗਿਆ ਬਾਈ।
ਹਾਂ, ਇਹ ਪਲਾਟ ਆ ਵੀਰੇ।
ਲੈ ਵੀ ਇਹ ਪਲਾਟ ਆ ਗਿਆ, ਦੇਖ ਸਕਦੇ ਹੋ। ਕਿੰਨੇ ਬਾਈ ਕਿੰਨੇ ਦਾ ਆ ਗਿਆ ਵਿੱਕੀ ਇਹ?
ਇਹ ਬਾਈ ਤਕਰੀਬਨ ਮੂਹਰੋਂ 30 ਫੁੱਟ ਰੋਡ ਤੇ ਫਰੰਟ ਇਹਦਾ, ਇਹ 90 95 ਤਕਰੀਬਨ ਬੈਕ ਹੋਊ ਇਹਦੀ।
ਹਾਂ ਠੀਕ ਆ।
ਹਾਂਜੀ,
ਲੈ ਵੀ ਮਿੱਤਰੋ ਦੇਖ ਸਕਦੇ ਹੋਗੇ, ਰੇਟ ਤੁਹਾਨੂੰ ਦੱਸਤਾ ਬਾਈ। ਤੁਸੀਂ ਇਹਨਾਂ ਦੋਨਾਂ ਪਲਾਟਾਂ ਦੇ ਵਿੱਚੋਂ ਨਾ ਕੋਈ ਵੀ ਚੀਜ਼ ਲੈਣੀ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ।
ਉਹ ਦੇਖ ਲੈ ਵੀਰੇ, ਬਾਈਪਾਸ ਦੇ ਜਮਾ ਲਵੇ,
ਬਾਕੀ ਵੱਡਾ ਰੋਡ ਹੈਗਾ, ਜੇ ਕੋਈ ਵੀ ਬੰਦਾ ਬਿਜ਼ਨਸ ਕਰਨਾ ਚਾਹੁੰਦਾ, ਕੋਈ ਹੋਟਲ ਵਗੈਰਾ ਪਾ ਕੇ ਕੋਈ ਕੰਮ ਕਰਨਾ ਚਾਹੁੰਦਾ ਤਾਂ ਤੁਸੀਂ ਉਹ ਵੀ ਇੱਥੇ ਕਰ ਸਕਦੇ ਹੋਗੇ।
ਵੱਡਾ ਰੋਡ ਆ ਬਾਈ।
ਬਾਕੀ ਘਰ ਵਗੈਰਾ ਪਾਉਣਾ ਤਾਂ ਬਈ ਅੱਗੇ ਪਿੰਡ ਵੀ ਹੈ ਨਾ, ਇਹੀ ਗੱਲ ਨਹੀਂ, ਰਿਹਾਇਸ਼ ਹੈਗੀ ਨੇ।
ਪਿੰਡ ਵੀ ਆ ਬਾਈ, ਜਮਾ ਸ਼ਹਿਰ ਦੀਆਂ ਜੜਾਂ ਦੇ ਵਿੱਚ ਆ ਬਾਈ। ਸੰਗਰੂਰ ਤਕਰੀਬਨ 1.5 ਤੋਂ 2 ਕਿਲੋਮੀਟਰ ਮਸਾ ਰਹਿ ਜਾਂਦਾ ਉਰੋਂ ਸ਼ਹਿਰ।
ਠੀਕ ਆ।
ਹਾਂ, ਮੇਨ ਬਾਜ਼ਾਰ ਉਰੇ 1.5-2 ਕਿਲੋਮੀਟਰ ਸੰਗਰੂਰ ਚ ਪੈਂਦਾ ਹੈਗਾ।
ਹਾਂ
ਬਹੁਤ ਸੋਹਣੀ ਲੋਕੇਸ਼ਨ ਆ ਬਾਈ ਤਰਸੇਮ, ਐਦੂ ਵਧੀਆ ਲੋਕੇਸ਼ਨ ਕਿਤੇ ਨਹੀਂ ਦੇਖੀ ਆਪਾਂ ਨੇ, ਕਿਉਂਕਿ ਕਾਰਨਰ ਦੇ ਉੱਪਰ ਬਾਈਪਾਸ ਦੇ ਨਾਲ ਆਪਾਂ ਨੂੰ 100 ਫੁੱਟ ਦਾ ਫਰੰਟ ਉਧਰ ਮਿਲ ਗਿਆ ਨਾਲ ਜੀ, ਨਾਲੇ ਰੋਡ ਤੇ ਮਿਲ ਗਿਆ, ਬੈਕ ਤੇ ਗਲੀ ਮਿਲ ਗਈ।
ਸਹੀ ਗੱਲ। ਹਾਂ
ਰੇਟ ਆ ਬਾਈ, ਰੇਟ ਬਹੁਤ ਜਾਇਜ਼ ਮੰਗੇ ਨੇ ਬਾਈ ਨੇ, 7000 ਰੁਪਿਆ ਗੱਜ ਪਾਰਟੀ ਨੇ ਡਿਮਾਂਡ ਮੰਗੀ ਆ, ਤੇ ਇਹਦੇ ਵਿੱਚ ਵੀ ਮੰਨ ਲਓ ਮਾਨਤਾਨ ਪੂਰਾ ਖੁੱਲਾ ਕਰਨਗੇ।
ਬੈਕ ਤੇ ਗਲੀ ਵਿੱਚ। ਮਾਲ ਤਾਂ ਖੁੱਲਾ ਹੋ ਜਾਣਾ ਬਾਈ, ਤੇ ਬਈ ਟਾਈਮ ਮਿਲੂਗਾ ਖੁੱਲਾ ਹਨਾ ਅਗਲੇ ਨੂੰ।
ਟਾਈਮ ਮਿਲ ਜੂ ਵੀਰੇ ਖੁੱਲਾ, 6-7 ਮਹੀਨਿਆਂ ਦਾ ਸਮਾਂ ਮਿਲ ਜੂਗਾ ਆਪਾਂ ਨੂੰ ਰਜਿਸਟਰੀ ਦਾ।
ਹਾਂ ਰਜਿਸਟਰੀ ਦਾ ਟਾਈਮ ਮਿਲ ਜਾਊਗਾ। ਲੈ ਵੀ ਆ ਜਾਓ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੂੰ ਇਹਦੇ ਵਿੱਚੋਂ ਕੋਈ ਵੀ ਪਲਾਟ ਚਾਹੀਦਾ ਹੋਵੇ ਬਾਈ ਤਾਂ ਟਾਈਟਲ ਦੇ ਵਿੱਚ ਨੰਬਰ ਪਾਵਾਂਗੇ ਆਪਾਂ, ਤੁਸੀਂ ਉੱਥੋਂ ਕਾਲ ਕਰਕੇ ਇਹ ਪਲਾਟ ਜਿਹੜੇ ਦੋਨੇ ਖਰੀਦ ਸਕਦੇ ਹੋਗੇ। ਚੰਗੀ ਲੋਕੇਸ਼ਨ ਹੈਗੀ, ਸੰਗਰੂਰ ਦੇ ਕੋਲੇ ਹੈਗਾ, ਠੀਕ ਹੈ ਜੀ। ਤੇ ਬਾਈਪਾਸ ਦੇ ਨਾਲ ਆ, ਜਿਹੜੀ ਮੇਨ ਗੱਲ ਆ ਬਾਈ, ਦੇਖ ਸਕਦੇ ਜਮਾ ਬਾਈਪਾਸ ਦੇ ਨਾਲ ਆ ਪਲਾਟ ਹਨਾ, ਯਾਨੀ ਕਿ ਇੱਥੇ ਆਪਾਂ ਆਪਣਾ ਕੋਈ ਵੀ ਬਿਜ਼ਨਸ ਜਿਹੜਾ ਕਰ ਸਕਦੇ ਆਂਗੇ। ਬਾਕੀ ਬਾਈ ਕਰ ਲਓ ਸੰਪਰਕ, ਸਕਰੀਨ ਦੇ ਉੱਪਰ ਨੰਬਰ ਆ। ਧੰਨਵਾਦ।